ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਨਾਮ ਬਣ ਚੁੱਕਾ Sekhon furniture ਹਾਊਸ। ਅੱਜ ਅਸੀਂ ਫਰਨੀਚਰ ਦੇ ਸ਼ੋਰੂਮ 'ਚ ਪਹੁੰਚ ਚੁੱਕੇ ਹਾਂ, ਜਿੱਥੇ ਬਾਈ ਜੀ ਤੋਂ ਬਹੁਤ ਵੱਡਾ ਫਾਇਦਾ ਲੈਣਾ। ਆਹ ਪੰਜ ਸੀਟਰ ਸੋਫਾ ਸੋਲਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ, Sekhon furniture ਹਾਊਸ ਤੇ ਆ ਕੇ ਸਿਰਫ ਪਚਾਨਵੇਂ ਸੌ ਚ ਲੈ ਜਾਓ। ਜਿਹੜੇ ਅਠਾਰਾਂ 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 ਵੀਹ ਵੀਹ ਹਜ਼ਾਰ ਦੇ ਬੈੱਡ ਆ, ਆਹ ਬੈੱਡ ਤੁਹਾਨੂੰ ਦਵਾਂਗੇ ਤੇਰਾਂ ਹਜ਼ਾਰ ਦਾ, ਆਹ ਬੈੱਡ ਦਵਾਂਗੇ ਸਾਢੇ ਬਾਰਾਂ ਹਜ਼ਾਰ ਦਾ। ਵੱਡਾ ਫਾਇਦਾ ਕੀ ਆ? Amritsar ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਦੇ ਵਿੱਚ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਗੱਡੀ ਵਾਲੇ ਦਾ ਖਰਚਾ ਵੀ ਤੁਸੀਂ ਨਹੀਂ ਦੇਣਾ।
ਆ ਦੇਖੋ, ਪੱਚੀ ਹਜ਼ਾਰ ਦੇ ਵਿੱਚ ਜਿਹੜਾ ਵਾ ਚੇਅਰਾਂ ਵਾਲਾ ਮਾਡਲ, ਬਲੈਕ ਕਲਰ ਬਹੁਤ ਵਧੀਆ। ਇਹਦੇ ਚ ਕਲਰ ਆਪਸ਼ਨ ਗ੍ਰੇ ਵੀ ਆ, ਬਰਾਊਨ ਵੀ ਆ, ਹਰ ਤਰ੍ਹਾਂ ਦੀ ਉਹ ਕਲਰ ਆਪਸ਼ਨ ਹੈ। ਇਹ ਮੈਨੂੰ ਇੰਨਾ ਪਤਾ ਵੀ ਬਾਜ਼ਾਰ ਪਚਵੰਜਾ ਪਚਵੰਜਾ ਹਜ਼ਾਰ ਇਹਨਾਂ ਦਾ ਮੰਗੀ ਜਾਂਦੇ ਆ। ਆਪਣਾ ਰੇਟ ਜਿਹੜਾ ਅਸੀਂ ਪੰਜਾਹ ਹਜ਼ਾਰ ਆ, ਜਦ ਕਿ ਅੱਜ ਦਾ ਜਿਹੜਾ ਰੇਟ ਰਹੇਗਾ ਡਿਲੀਵਰੀ ਫ੍ਰੀ ਦੇ ਨਾਲ ਵੀ, ਜੋ ਪਿੱਛੇ ਆਫਰ ਦੇ ਵਿੱਚ ਰੇਟ ਦਿੱਤਾ ਉਹੋ ਹੀ ਅੱਜ ਹੋਊਗਾ ਪੰਤਾਲੀ ਹਜ਼ਾਰ। ਬਾਜ਼ਾਰ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੇ ਬੈੱਡ ਵਿਕਣ ਵਾਲੇ ਆ। ਗੱਦਾ ਵੀ ਉੱਤੇ ਉਹ ਸੇਮ ਕਲਰ ਦਾ ਹੀ ਪਿਆ, ਵੇਖੋ ਕਿੱਡਾ ਪਿਆਰਾ ਕੰਬੀਨੇਸ਼ਨ ਆ। ਇਹਦੀ ਜੇ ਗੱਲ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ ਸਿਰਫ ਤੇ ਸਿਰਫ ਛੱਬੀ ਹਜ਼ਾਰ ਰੁਪਏ ਦਾ ਬੈੱਡ ਇਹ ਦੇ ਰਹੇ ਆ।
ਬਾਜ਼ਾਰ ਦਾ ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ, Sekhon furniture ਹਾਊਸ ਤੇ ਆ ਜਾਓ, ਸਿਰਫ ਬਾਈ ਹਜ਼ਾਰ ਰੁਪਏ 'ਚ ਇਹ ਸੋਫਾ ਲੈ ਜਾਓ।
ਆ ਦੇਖੋ ਟੇਬਲ, ਇਹ ਵੀ ਤੁਹਾਡੇ ਲਈ ਬਣਾਇਆ, ਇਹ ਉਹਨਾਂ ਦਰਸ਼ਕਾਂ ਲਈ ਬਣਾਇਆ ਜਿਹੜਾ ਥੋੜਾ ਸਸਤਾ ਮੰਗਦੇ ਸੀ, ਟਾਇਰਾਂ ਵਾਲਾ ਮੰਗਦੇ ਸੀ, ਸੈਪਰੇਟ ਮੰਗਦੇ ਸੀ। ਪੱਚੀ ਸੌ ਰੁਪਏ ਵਾਲਾ ਟੇਬਲ ਜਿਹੜਾ ਵਾ ਤੁਹਾਨੂੰ ਦਰਸ਼ਕੋ ਸਿਰਫ ਤੇ ਸਿਰਫ ਬਾਈ ਸੌ ਰੁਪਏ ਦੇ ਵਿੱਚ ਦਵਾਂਗੇ।
ਸੋ ਬੱਚਿਆਂ ਦੇ ਲਈ ਤੁਸੀਂ ਅਲਮਾਰੀਆਂ ਲੈਣੀਆਂ, ਸਪਾਈਡਰਮੈਨ ਲੈ ਲਓ, ਛੋਟਾ ਭੀਮ ਲੈ ਲਓ, ਮਤਲਬ ਲੜਕੀਆਂ ਲਈ ਵੀ ਤੇ ਲੜਕਿਆਂ ਲਈ, ਛੋਟੇ ਬੱਚਿਆਂ ਲਈ ਵੱਖੋ ਵੱਖਰੇ ਕਾਰਟੂਨ ਮਿਲ ਜਾਣੇ।
ਫਿਰ ਆਹ ਦੇਖੋ ਪਚਵੰਜਾ ਸੌ ਦੇ ਵਿੱਚ ਛੇ ਬਾਈ ਛੇ ਦਾ ਪੈਨਲ। ਸਾਡੀ ਜਿਹੜੀ ਕਰੋਕਰੀ ਆ ਉਹ ਵੀ ਅਸੀਂ ਪੰਦਰਾਂ ਤੋਂ ਸੋਲਾਂ ਇੰਚ ਤਿਆਰ ਕਰਦੇ ਹਾਂ, ਜਦ ਕਿ ਕਰੋਕਰੀ ਵੀ ਇਸ ਟਾਈਮ ਬਾਰਾਂ ਬਾਰਾਂ ਇੰਚੀ ਦੇ ਵਿੱਚ ਤਿਆਰ ਹੋ ਰਹੀ ਹੈ ਦਰਸ਼ਕੋ। ਪੰਦਰਾਂ ਇੰਚ ਆਪਦਾ ਕੀ ਉਹਨੂੰ ਕਹਿੰਦੇ ਸਲੈਪਾਂ ਵੀ ਪੂਰੀਆਂ ਪਾ ਕੇ ਤੇ ਕੀ ਉਹਨੂੰ ਕਹਿੰਦੇ ਸਿਰਫ ਤੇ ਸਿਰਫ ਗਾਹਕਾਂ ਨੂੰ ਪੱਚੀ ਸੌ ਰੁਪਏ ਦੇ ਵਿੱਚ ਜਿਹੜੀ ਆਪਾਂ ਸੇਲ ਕਰਦੇ ਹਾਂ, ਜਦ ਕਿ ਤੁਸੀਂ ਹੁਣ ਸਮਾਨ ਦੇ ਨਾਲ ਤੁਹਾਨੂੰ ਸਿਰਫ ਬਾਈ ਸੌ ਰੁਪਏ ਦੀ ਲੱਗੇਗੀ ਜੀ। ਤੀਹ ਹਜ਼ਾਰ ਦਾ ਬਾਜ਼ਾਰ ਦੇ ਵਿੱਚ ਵਿਕਣ ਵਾਲਾ ਆਪਣੇ ਗਾਹਕਾਂ ਨੂੰ ਪਹਿਲੋਂ ਅਠਾਈ ਹਜ਼ਾਰ ਦਾ ਸੇਲ ਕੀਤਾ ਸੀ, ਫਿਰ ਆਫਰ ਦੇ ਵਿੱਚ ਛੱਬੀ ਹਜ਼ਾਰ ਦਾ ਸੇਲ ਕੀਤਾ ਸੀ, ਜਦ ਕਿ ਹੁਣ ਪੰਜਾਹ ਹਜ਼ਾਰ ਤੇ ਡਿਲੀਵਰੀ ਫ੍ਰੀ ਦੇ ਵਿੱਚ ਵੀ ਇਹ ਛੱਬੀ ਹਜ਼ਾਰ ਦਾ ਹੀ ਗਾਹਕ ਨੂੰ ਪਏਗਾ। ਜੋ ਇਹਦੇ ਅੰਦਰ ਮਟੀਰੀਅਲ ਆ, ਭਾਵੇਂ ਤੁਸੀਂ ਕਾਰੀਗਰ ਲਿਆ ਕੇ ਚੈੱਕ ਕਰਵਾਓ, ਭਾਵੇਂ ਅਸੀਂ ਛੱਬੀ ਦਾ ਦੇ ਰਹੇ ਹਾਂ, ਹੋਰ ਵੀ ਕਦੋਂ ਛੱਬੀ ਦਾ ਮਿਲ ਰਿਹਾ, ਦੋਵੇਂ ਲਾਗੋ ਲਾਗ ਰੱਖ ਕੇ ਅੰਦਰੋਂ ਇਹਦਾ ਆਪਰੇਸ਼ਨ ਤੱਕ ਕਰਕੇ ਤੁਸੀਂ ਤਸੱਲੀ ਕਰ ਸਕਦੇ। ਗੱਦਾ ਤੱਕੜ ਦਾ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ, ਇੱਕ ਸਾਲ ਦੀ ਗਾਰੰਟੀ, ਠੀਕ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਵੱਖੋ ਵੱਖਰੇ ਰੇਟ ਜਾਂਦੇ ਰਹੇ। ਛੇ ਬਾਈ ਦੋ ਦਾ ਸ਼ੀਸ਼ਾ, ਬੈਕ ਤੇ ਵੀ ਵਨ ਬੋਰਡ ਵੱਜਾ, ਇੱਕੋ ਪੀਸ ਵਾਲਾ, ਪੱਚੀ ਸੌ ਰੁਪਏ ਦਾ ਆਪਣੇ ਦਰਸ਼ਕਾਂ ਨੂੰ ਦੇ ਰਹੇ ਆ। ਮੈਂ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦਾ ਵਾਂ, ਕਿਤੇ ਤੁਹਾਨੂੰ ਇਹ ਨਾ ਲੱਗੇ ਵੀ ਭਾਈ ਰੇਟ ਪੱਚੀ ਸੌ ਆ ਤੇ ਸ਼ਾਇਦ ਪਿੱਛੇ ਪਲਾਈ ਨਾ ਮਾਰਤੀ ਹੋਵੇ। ਦਰਾਜ ਵਾਲਾ ਛੋਟੇ ਤੋਂ ਵੱਡਾ, ਵੱਡੇ ਤੋਂ ਛੋਟਾ ਮੰਦਰ ਆ ਜਿਹੜਾ ਆਪਦਾ ਕੀ ਇਹਨੂੰ ਕਹਿੰਦੇ ਤਿੰਨ ਹਜ਼ਾਰ ਰੁਪਏ ਦੇ ਵਿੱਚ ਅਸੀਂ ਦੇ ਰਹੇ ਆ। ਲਾਈਟ ਲੂਟਲ ਪ੍ਰੋਪਰ ਲੱਗੀ ਆ। ਇਹ ਬਾਜ਼ਾਰ ਚਾਲੀ ਚਾਲੀ ਹਜ਼ਾਰ ਰੁਪਏ ਦਾ ਵਿਕਣ ਵਾਲਾ ਸੈੱਟ ਸਿਰਫ ਤੇ ਸਿਰਫ Sekhon furniture ਦੇ ਜਿੰਨੇ ਮਰਜ਼ੀ ਆਪਦਾ ਕੀ ਉਹਨੂੰ ਕਹਿੰਦੇ ਚੌਂਤੀ ਚੌਂਤੀ ਹਜ਼ਾਰ ਦੇ ਵਿੱਚ ਲੈ ਜਾਓ। ਇਹਦੀ ਜੇ ਗੱਲ ਕਰੀਏ ਤੱਗੜ ਦਾ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਵਿਕਣ ਵਾਲਾ ਚਾਲੀ H R cushion, leather sweat ਲੱਗੀ, ਬੜਾ ਘੈਂਟ ਤੇ ਸਿੰਪਲ ਸੋਬਰ ਸੈੱਟ ਹੈ।
ਹੂੰ
ਕਲਰ ਆਪਸ਼ਨ ਇਹਦੇ 'ਚ ਦੇ ਦਾਂਗੇ ਤੁਹਾਨੂੰ।
ਹੂੰ
ਵੱਡਾ ਟੇਬਲ ਲੱਗਾ, ਗੋਲਡਨ ਪਾਵੇ ਲੱਗੇ ਆ। ਇਹ ਸਿਰਫ ਤੇ ਸਿਰਫ ਜਿਹੜਾ ਵਾ ਪੰਜਾਹ ਹਜ਼ਾਰ ਵਾਲਾ ਸੈੱਟ ਤੁਹਾਨੂੰ ਪੰਤਾਲੀ ਹਜ਼ਾਰ ਚ ਦਵਾਂਗੇ।
ਜਿਹਦੇ ਨਾਲ ਸੌ ਕਿਲੋਮੀਟਰ ਤੇ ਪੰਜਾਹ ਹਜ਼ਾਰ ਦੀ ਆਪਦੀ ਕੀ ਉਹਨੂੰ ਕਹਿੰਦੇ ਆ ਡਿਲੀਵਰੀ ਬਿਲਕੁਲ ਫ੍ਰੀ ਆ। ਦੋ ਹਜ਼ਾਰ ਰੁਪਏ ਦੇ ਵਿੱਚ ਸ਼ੀਸ਼ਾ, ਇਹਦੇ ਵੀ ਪਿੱਛੇ ਵਨ ਪੀਸ ਆਪਦਾ ਬੋਰਡ ਹੀ ਮਾਰਿਆ, ਇਹ ਨਹੀਂ ਹੈਗੀ ਵੀ ਪਲਾਈ ਮਾਰਤੀ ਆ, ਰੇਟ ਘੱਟ ਕਰਕੇ। ਪੈਂਹਠ ਸੌ ਦੀ ਅਲਮਾਰੀ ਦਵਾਂਗੇ, ਸਾਢੇ ਛੇ ਬਾਈ ਚਾਰ ਇਹਦਾ ਪਤਾ ਇਹਦਾ ਸਾਈਜ਼ ਹੋਊਗਾ, ਪਾਰਟੀ ਕੱਲ੍ਹ ਦੀ ਹੋਊਗੀ, ਠੀਕ ਹੈ ਜੀ। ਅੰਦਰ ਆਪਦਾ ਲੋਕਰ ਸ਼ੋਕਰ ਪਿਆ ਵਾ, ਥੱਲੇ ਸ਼ੂ ਰੈਕ ਬਣਿਆ, ਠੀਕ ਹੈ ਜੀ, ਮੀਨਜ਼ ਦਰਾਜ ਬਣਿਆ ਵਾ।
ਸੋ ਅਲਮਾਰੀ ਦੇ ਵਿੱਚ ਵੀ ਤੁਹਾਨੂੰ ਕਲਰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਬਲੈਕ ਆਪਣਾ ਤੁਸੀਂ ਲੈ ਲਓ, ਵੁਡਨ ਦੇ ਵਿੱਚ ਲੈ ਲਓ, ਪਲੇਨ ਦੇ ਵਿੱਚ ਲੈ ਲਓ, ਡਿਜ਼ਾਈਨ ਅਲਮਾਰੀ ਲੈ ਲਓ, ਸਾਰਾ ਕੁਝ ਮਿਲ ਜਾਣਾ। ਉਸ ਤੋਂ ਬਾਅਦ ਤੁਸੀਂ ਲੈਣੇ ਹੈਗੇ ਪ੍ਰੈਸ ਟੇਬਲ, ਤੇ ਪ੍ਰੈਸ ਟੇਬਲ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲ ਜਾਣੇ। ਲਾਈਨਿੰਗ ਵਾਲਾ ਲੈ ਲਓ, ਪਲੇਨ ਲੈ ਲਓ, ਬਲੈਕ ਗ੍ਰੇ ਲੈ ਲਓ, ਉਹ ਹੀ ਮਿਲ ਜਾਣਾ।
ਤਾਂ ਆਹ ਸ਼ੌਕਰ ਆ, ਇਹ ਚਾਰ ਦੋ ਆ, ਕੀ ਉਹਨੂੰ ਕਹਿੰਦੇ, ਇਹ ਤਿੰਨ ਹਜ਼ਾਰ ਰੁਪਏ ਦਾ ਵਾ, ਠੀਕ ਆ।
ਹੂੰ
ਤੇ ਜਿਹੜਾ ਫਿਕਸ ਆ ਉਹ ਸਤਾਈ ਸੌ ਰੁਪਏ ਦਾ, ਠੀਕ ਹੈ ਜੀ।
ਹੂੰ
ਜੋ ਪਹਿਲੋਂ ਰੇਟ ਦਿੰਦੇ ਆ ਰਹੇ ਆ ਉਹੀ ਰੇਟ ਆ। ਫਿਰ ਉਸ ਤੋਂ ਬਾਅਦ ਆ ਨੇ ਵੱਡਾ ਲੈਣਾ ਵਾ, ਪੰਜ ਢਾਈ ਦੋ ਫੁੱਟ ਡੂੰਘਾ, ਇਹ ਵੀ ਆਪਣੇ ਤੋਂ ਹੁੰਦੇ ਆ।
ਇੱਕ ਹਫ਼ਤੇ ਦੀ ਬਹੁਤ ਵੱਡੀ ਆਫਰ ਤੁਹਾਨੂੰ ਦੇਤੀ ਆ। Sekhon furniture ਹਾਊਸ ਤੇ ਆ ਜਾਓ। ਜੇ ਤੁਸੀਂ ਪੰਜਾਹ ਹਜ਼ਾਰ ਤੋਂ ਉੱਪਰ ਦੀ ਸ਼ਾਪਿੰਗ ਕਰਦੇ ਨੇ, ਤੁਹਾਨੂੰ ਸੌ ਕਿਲੋਮੀਟਰ ਦੇ ਏਰੀਏ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ। ਨੰਬਰ ਸਕਰੀਨ ਤੇ, ਤੁਸੀਂ ਕੋਈ ਹੋਰ ਜਾਣਕਾਰੀ ਫੋਨ ਕਰ ਸਕਦੇ।